ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਲੱਗੇ ਆਪਾਂ ਕਮੀਜ਼ ਦੀ ਕਟਿੰਗ ਕਰਨ। ਇਹਦਾ ਮੇਜਰਮੈਂਟ ਹੈਗਾ ਛਾਤੀ ਦਾ ਸਾਢੇ ਸਤਾਰਾਂ ਇੰਚ ਤੇ ਲੱਕ ਪੰਦਰਾਂ ਇੰਚ ਤੇ ਹਿੱਪ ਹੈਗੀ ਇਹਦੀ ਉੱਨੀ ਇੰਚ। ਤੇ ਇਸ ਮੇਜਰਮੈਂਟ ਦਾ ਤੁਸੀਂ ਦੇਖ ਲਓ, ਆਪਾਂ ਕਰਦੇ ਹਾਂ ਸਟਾਰਟਿੰਗ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਇੱਥੋਂ ਆਪਾਂ ਮੋਢੇ ਦਾ ਪਹਿਲਾਂ ਲੈਣਾ ਸੱਤ ਇੰਚ। ਇਹ ਮੈਂ ਲੱਗੀ ਸੀ ਕਟਾਈ ਕਰਨ, ਸੱਤ ਇੰਚ ਲੈਣਾ ਤੇ ਇਹਨਾਂ ਦਾ ਤੀਰਾ, ਤੀਰੇ ਦੇ ਹਿਸਾਬ ਨਾਲ ਆਪਾਂ ਸਵਾ ਛੇ ਲਵਾਂਗੇ, ਠੀਕ ਹੈ ਜੀ। ਇਹਨਾਂ ਦਾ ਤੀਰਾ ਘੱਟ ਹੈ, ਸਾਢੇ ਕੁ ਪੰਜ ਇੰਚ ਤਿਆਰ ਹੋ ਜਾਂਦਾ ਹੈ। ਸਾਢੇ ਪੰਜ ਇੱਧਰ ਦਾ ਆ, ਮਤਲਬ ਕਿ ਗਿਆਰਾਂ, ਸਾਢੇ ਗਿਆਰਾਂ ਇੰਚ ਆ। ਤੇ ਆਪਾਂ ਮੇਚਾ ਵੇਖ ਲਿਆ ਸੀ। ਇਸ ਤਰ੍ਹਾਂ ਇੱਕ ਬਾਕਸ ਬਣਾ ਲੈਣਾ ਤੁਸੀਂ, ਇੱਧਰਲੇ ਪਾਸੇ ਬੰਦ ਵਾਲੀ ਸਾਈਡ ਤੇ ਮੇਰੇ ਵਾਲੇ ਪਾਸੇ ਜਿਹੜਾ ਉਹ ਖੁੱਲੇ ਵਾਲੀ ਸਾਈਡ। ਤੇ ਆ ਉੱਪਰ ਉੱਪਰਲਾ ਆਪਣਾ ਫਰੰਟ ਸਾਈਡ ਹੈ, ਇਹ ਕਢਾਈ ਵਾਲਾ ਵਿੱਚ, ਤੇ ਇੱਧਰ ਆਪਣਾ ਕੱਟ ਵਰਕ ਹੋਇਆ। ਤਿੰਨ ਇੰਚ ਆਪਾਂ ਪਿਛਲਾ ਹਿੱਸਾ ਜਿਹੜਾ ਉਹ ਵੱਧ ਲੈ ਲਿਆ ਤੇ ਇਹਦਾ ਆਪਾਂ ਅੱਧਾ ਇੰਚ ਹੀ ਵੱਧ ਲਿਆ ਹੈ। ਤੇ ਇਹਦੀ ਆਪਾਂ ਆਹ ਵਾਲੀ ਹੈ ਜਿਹੜੀ ਤੁਸੀਂ ਇਸ ਤਰ੍ਹਾਂ, ਮੈਂ ਤੇ ਹਿਸਾਬ ਜੇ ਨਾਲ ਪਾ ਲੈਣੀ ਹੁੰਦੀ ਹਾਂ, ਜੇ ਮਿਣਨੀ ਵੀ ਹੈ ਤਾਂ ਵੀ ਇੱਕ ਡੇਢ ਦੀ ਪੈਂਦੀ ਹੈ ਇਹ ਜਿਹੜੀ ਕਾਟ ਪੈਂਦੀ ਹੈ। ਤੇ ਇੱਥੋਂ ਆਪਾਂ ਪਹਿਲਾਂ ਛਾਤੀ ਮਿਣ ਲਈਏ, ਇਹ ਆਊਗਾ ਪੌਣੇ ਨੌ, ਪੌਣੇ ਨੌ ਤੇ ਆਪਾਂ ਨਿਸ਼ਾਨ ਲਾ ਲੈਂਦੇ ਹਾਂ। ਪੌਣੇ ਨੌ ਤੇ ਨਿਸ਼ਾਨ ਲਾ ਕੇ ਤੇ ਅੱਧਾ ਇੰਚ ਆਪਾਂ ਵੱਧ ਰੱਖ ਲੈਣਾ। ਇਹ ਜਦੋਂ ਸਾਈਡ ਵਾਲਾ ਪਲੇਟ ਪੈਂਦਾ ਨਾ ਤੇ ਅੱਧਾ ਇੰਚ ਜਿਹੜਾ ਉਹ ਵਿੱਚ ਆ ਜਾਂਦਾ ਤੇ ਉਹ ਆਪਾਂ ਪਹਿਲਾਂ ਵੱਧ ਰੱਖ ਲੈਂਦੇ ਹਾਂ। ਜੇ ਨਹੀਂ ਵੀ ਪਹਿਲਾਂ ਰੱਖਦੇ, ਫਿਰ ਜਦੋਂ ਫਿਟਿੰਗ ਦੀ ਸਿਲਾਈ ਲਾਉਣ ਲੱਗਦੇ ਆਪਾਂ ਉਦੋਂ ਇੱਕ ਵਾਰੀ ਆਪਾਂ ਨੂੰ ਜਦੋਂ ਫਿਟਿੰਗ ਦੀ ਆਪਾਂ ਸਿਲਾਈ ਲਾਉਂਦੇ ਆ ਨਾ, ਸੈਟਿੰਗ ਕਰਨੀ ਪੈਂਦੀ ਹੈ ਇਹਦੀ। ਤੇ ਇਸ ਤੋਂ ਅੱਗੇ ਇਹਦੀ ਆਪਾਂ ਸੱਤ ਇੰਚ ਤੇ ਕਮਰ ਦੀ ਫਿਟਿੰਗ ਦਾ ਲਾ ਲੈਂਦੇ ਹਾਂ ਨਿਸ਼ਾਨ। ਤੇ ਆਹ ਵਾਲੀ ਜਿਹੜੀ ਹੁੰਦੀ ਆ ਵੱਖੀ ਵਾਲੀ ਆਹ ਸਿਲਾਈ ਹਿੱਪ ਤੱਕ, ਇਹ ਉਹਦੇ ਹਿਸਾਬ ਨਾਲ ਹੁੰਦੀ ਆ, ਆਪਦੀ ਆਪਦੀ ਲੰਬਾਈ ਦੇ ਹਿਸਾਬ ਨਾਲ। ਇਹ ਹੈਗੇ ਨੇ ਸਾਢੇ ਪੰਜ ਫੁੱਟ ਦੇ, ਇਹਨਾਂ ਦੀ ਆਪਾਂ ਉਸ ਹਿਸਾਬ ਨਾਲ ਲਾਵਾਂਗੇ। ਆਪਾਂ ਰੱਖਿਆ ਸੋਲਾਂ, ਸਾਢੇ ਪੰਦਰਾਂ ਰਹਿ ਜੂਗੀ। ਜੇ ਸਾਢੇ ਸੋਲਾਂ ਰੱਖਾਂਗੇ ਤੇ ਤਾਂ ਵੀ ਸੋਲਾਂ ਰਹਿ ਜੂਗੀ, ਠੀਕ ਆ ਜਾਂਦੀ ਹੈ ਇਹਨਾਂ ਨੂੰ। ਪਤਲਾ ਹੈ ਸਰੀਰ। ਉੱਨੀ ਕੁ ਇੰਚ ਹਿੱਪ ਹੈ ਇਹਨਾਂ ਦੀ, ਆਪਾਂ ਸਾਢੇ ਨੌ ਤੇ ਨਿਸ਼ਾਨੀ ਲਾ ਲਾਂਗੇ।
ਲੱਕ ਪੰਦਰਾਂ ਹੈ ਤੇ ਪਲੇਟ ਪੈ ਕੇ ਉਹ ਵੈਸੇ ਸਾਢੇ ਸੱਤ ਖਿੱਚਣਾ, ਇੱਕ ਇੰਚ ਆਪਾਂ ਵੱਧ ਰੱਖਾਂਗੇ ਪਲੇਟਾਂ ਵਾਸਤੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ, ਇਸ ਤਰ੍ਹਾਂ ਮਿਲਾ ਲਓ, ਤੁਸੀਂ ਫੀਤੇ ਦੇ ਨਾਲ ਵੀ ਮਿਲਾ ਸਕਦੇ ਹੋ, ਠੀਕ। ਇਸ ਤਰ੍ਹਾਂ ਵੀ ਸਹੀ ਆ ਜਾਂਦਾ ਆਪਣਾ। ਇਹ ਆਪਣਾ ਫਿਟਿੰਗ ਦਾ ਆ ਗਿਆ। ਹੁਣ ਆਪਾਂ ਤੁਹਾਨੂੰ ਪਲੇਟ ਇਹਨਾਂ ਦੇ ਸਾਢੇ ਦਸ ਤੇ ਨੇ ਤੇ ਆਪਾਂ ਗਿਆਰਾਂ, ਸਵਾ ਗਿਆਰਾਂ ਤੇ ਨਿਸ਼ਾਨ ਲਾਵਾਂਗੇ, ਕੁਝ ਮਾਰਜਨ ਦਾ ਆਪਾਂ ਰੱਖਦੇ ਹਾਂ। ਇੱਧਰੋਂ ਆਪਣਾ ਸਾਢੇ ਤਿੰਨ, ਸੱਤ ਇੰਚ ਦੇ ਆਪਣੇ ਪਲੇਟ ਪੈਣਗੇ। ਆਹ ਵਾਲਾ ਆਪਾਂ ਵਿੱਚੋਂ ਜਿਹੜਾ ਫਰਕ ਰੱਖਦੇ ਹਾਂ, ਇਹ ਦੋ ਇੰਚ ਦਾ ਰੱਖਣਾ। ਜੇ ਕੋਈ ਲੇਡੀਜ਼ ਭਾਰੇ ਨੇ, ਥੋੜ੍ਹਾ ਜਿਹਾ ਹੈਵੀ ਹੈ, ਤਾਂ ਫਿਰ ਤੁਸੀਂ ਢਾਈ ਦਾ ਰੱਖ ਸਕਦੇ ਹੋ। ਆਹ ਵਾਲਾ ਆਪਾਂ ਸਾਢੇ ਛੇ ਤੇ ਰੱਖਾਂਗੇ, ਕਿਉਂਕਿ ਇਹਦੀ ਫਿਰ ਪਤਲਾ ਹੋਵੇ ਨਾ ਜੇ ਲੇਡੀਜ਼, ਫਿਰ ਜ਼ਿਆਦਾ ਨੀਚੇ ਤੋਂ ਤੁਰ ਜਾਂਦੀ ਹੈ। ਜੇ ਆਪਾਂ ਪੂਰੇ ਸਾਢੇ ਸੱਤ ਤੇ ਰੱਖਾਂਗੇ ਤੇ ਸਾਢੇ ਛੇ ਤੇ ਆਪਾਂ ਨਿਸ਼ਾਨ ਲਾ ਲਾਂਗੇ।
ਤੂੰ ਕਿਹੜਾ?
ਆਪਣੀ ਫਿਟਿੰਗ ਦੇ ਲਾਗੇ ਤੇ ਇੱਕ ਇੰਚ ਦਾ ਆਪਾਂ ਰੱਖ ਲੈਂਦੇ ਹੁੰਦੇ ਹਾਂ ਆਹ ਵਾਲਾ, ਉੱਤੋਂ ਸਾਢੇ ਤਿੰਨ ਇੰਚ ਤੱਕ ਆਪਾਂ ਇੱਥੇ ਮਿਲਾ ਦਿੰਦੇ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਕਰ ਦਿੰਦੇ ਹਾਂ ਇਹਦੀ ਕਟਾਈ। ਨੀਚੇ ਆਪਾਂ ਫਿਰ ਪੱਲਾ ਠੱਪ ਕੇ ਨਾ ਨਿਸ਼ਾਨ ਚਲੇ ਜਾਂਦੇ ਨੇ ਨੀਚੇ ਆਪਾਂ ਸਾਰੇ। ਪਹਿਲਾਂ ਆਪਾਂ ਬੈਕ ਸਾਈਡ ਦਾ ਕੱਟਾਂਗੇ, ਫਿਰ ਆਪਾਂ ਦੋ ਪੱਲੇ ਫਰੰਟ ਵਾਲੇ ਚੱਕ ਕੇ ਤੇ ਫਰੰਟ ਸਾਈਡ ਦੀ ਹੈ ਜਿਹੜੀ ਕਾਟ ਪਾ ਦਾਂਗੇ।
ਨਹੀਂ, ਚੱਲ ਜਾਣਾ ਸੋਹਣਾ ਲੱਗ ਜਾਣਾ।
ਲਓ ਜੀ, ਪਿਛਲੇ ਪਾਸੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਂਦੇ ਹੁੰਦੇ ਆ।
ਇੰਨਾ ਹੋ ਗਿਆ। ਹਾਂ, ਸੈੱਟ ਹੋਈ ਜਾ ਰਹੀ ਨੇ।
ਦੋ ਦਿਨ
ਧੁੱਪ ਨਹੀਂ ਜਾਵੇ ਤਾਂ। ਫੇਰ ਬਣ ਪਿਆ।
ਬੈਕ ਸਾਈਡ ਤੇ ਵੀ ਨਿਸ਼ਾਨ ਲੱਗ ਗਿਆ ਆਪਣੇ, ਇਹਨੂੰ ਵੀ ਆਪਾਂ ਸਿੱਧਾ ਕਰ ਲਾਂਗੇ।
ਪਾਣੀ ਲਾ। ਪਾਣੀ ਲਾ ਲੈ ਜਿਹੜਾ।
ਸਾਢੇ ਤਿੰਨ ਤੇ ਹੀ ਲੱਗਿਆ ਸਹੀ, ਕਿਉਂਕਿ ਆਪਾਂ ਉਧਰਲੇ ਪਾਸੇ ਦੇਖ ਕੇ ਲਾਇਆ। ਲਓ ਜੀ, ਫਰੰਟ ਸਾਈਡ ਤੇ ਆਪਾਂ ਰੈਡੀਮੇਡ ਗਲਾ ਲਾਉਣਾ, ਤੇ ਇਹਨੂੰ ਤੁਸੀਂ ਇਸ ਤਰ੍ਹਾਂ ਮਾੜਾ ਜਿਹਾ ਉੱਪਰ ਹੱਥ ਲਾਵਾਂਗੇ ਨਾ, ਸੈਟਿੰਗ ਕਰਕੇ ਸਾਰੀ। ਆ ਦੇਖੋ, ਸਾਰਾ ਜਿਹੜਾ ਆਪਣਾ ਚਾਕ ਝੜ ਜਾਂਦਾ ਥੱਲੇ, ਨਿਸ਼ਾਨ ਲਾਉਣੇ ਸੌਖੇ ਹੋ ਜਾਂਦੇ ਨੇ। ਇਹ ਬਹੁਤ ਈਜੀ ਜਿਹਾ ਤਰੀਕਾ ਆ। ਇਸ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਗੂੜੇ ਕਰ ਲਈਦੇ ਨੇ। ਠੀਕ ਹੈ ਜੀ। ਲਓ ਜੀ, ਇਹ ਅਗਲਾ ਪਾਸਾ ਹੋ ਗਿਆ। ਬੈਕ ਸਾਈਡ ਤੇ ਵੀ ਨਿਸ਼ਾਨ ਲੱਗ ਗਏ, ਤੇ ਹੁਣ ਆਪਾਂ ਗਲੇ ਦਾ ਨਿਸ਼ਾਨ ਲਾ ਦੇਣਾ ਇੱਥੋਂ। ਬੈਕ ਸਾਈਡ ਤੇ ਆਪਾਂ ਦੋ ਸਵਾ ਦੋ ਇੰਚ ਲਵਾਂਗੇ, ਕਿਉਂਕਿ ਪਤਲੇ ਨੇ ਫਿਰ ਨਾ ਮੋਢਿਆਂ ਤੋਂ ਬਾਹਰ ਨੂੰ ਡਿੱਗਦਾ। ਸਾਢੇ ਪੰਜ ਆਪਾਂ ਰੱਖਾਂਗੇ ਤੇ ਪੰਜ ਇੰਚ ਆਪਣਾ ਰਹਿ ਜਾਣਾ। ਨੀਚੇ ਤੋਂ ਤੁਸੀਂ ਚਾਹੇ ਦੀ ਸਵਾ ਦੋ, ਢਾਈ ਵੀ ਕਰ ਸਕਦੇ ਹੋ, ਵਧੀਆ ਹੋ ਜਾਂਦਾ ਹੈ। ਇੱਦਾਂ ਤੁਸੀਂ ਗਲਾਈ ਦਾ ਨਿਸ਼ਾਨ ਪਾ ਲਿਆ ਕਰੋ।